ਕਹਿੰਦੇ ਹਿਮਾਚਲ ਦਾ ਬੈਰੀਗੇਟ ਆ ਗਿਆ। ਹਾਂਜੀ। ਲੋ ਜੀ, ਦੇਖੋ ਕਿੰਨੇ ਆਨੰਦ ਨਾਲ ਖਾ ਰਿਹਾ ਹੈ। ਦੇਖੋ ਜੀ, ਸੰਗਤ ਕਿੰਨੀ ਆਉਂਦੀ ਹੈ ਅਨੰਦਪੁਰ ਸਾਹਿਬ। ਸਤਿ ਸ੍ਰੀ ਅਕਾਲ, ਤੁਹਾਡਾ mahalvlog 'ਚ ਸਵਾਗਤ ਹੈ। ਤੇ ਅਸੀਂ ਹੁਣ ਚੱਲੇ ਹਾਂ ਨੰਗਲ ਤੇ ਉੱਥੇ ਗੁਰਦੁਆਰਾ ਬਹੌਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਅਸੀਂ ਉੱਥੇ ਦਰਸ਼ਨ ਕਰਾਂਗੇ। ਤਾਂ ਇਸ ਤਰ੍ਹਾਂ ਤੁਸੀਂ ਵਲੋਗ ਬਣੇ ਰਹਿਣਾ ਹੈ ਤੇ ਫਿਰ ਸਫ਼ਰ ਜਾਰੀ ਰਹੂਗਾ ਤੇ ਜਿੱਦਾਂ ਜਿੱਦਾਂ ਰਹੂਗਾ ਤੁਹਾਨੂੰ ਦੱਸਦੇ ਰਹਾਂਗੇ। ਸੋ ਇਸੇ ਤਰ੍ਹਾਂ ਬਣੇ ਰਹਿਣਾ। ਲੋ ਜੀ, ਹੁਣ ਅਸੀਂ ਪਹਾੜਾਂ ਕੋਲ ਆ ਗਏ ਹਾਂ ਤੇ ਪਹਾੜਾਂ ਦੇ ਵਿੱਚੋਂ ਹੁੰਦੇ ਜਾ ਰਹੇ ਹਾਂ। ਮੰਮੀ ਜੀ ਦੇਖਦੇ ਹੋਏ ਹੈ, ਮੰਮੀ ਜੀ ਸਫ਼ਰ ਦਾ ਆਨੰਦ ਮਾਣਦੇ ਹੋਏ। ਹਾਂਜੀ, ਪਹਾੜਾਂ ਦੇ ਵਿੱਚੋਂ ਵਿੱਚ। ਲੋ ਜੀ, ਹੁਣ ਅਸੀਂ ਆ ਗਏ ਪੈਟਰੋਲ ਪੰਪ ਤੇ। ਕਹਿੰਦੇ ਪੈਟਰੋਲ ਵੀ ਪਵਾਉਣਾ ਆ, ਪੈਂਦਾ ਹੈਗਾ ਡੀਜ਼ਲ, ਗੱਡੀ 'ਚ ਡੀਜ਼ਲ ਪਵਾਉਣਾ ਕਹਿੰਦੇ।
ਪੰਡੋਲੀ ਪਹੁੰਚ ਗਏ।
ਪੰਡੋਲੀ, ਪੰਡੋਲੀ ਪਹੁੰਚ ਗਏ। ਠੀਕ। ਕਹਿੰਦੇ ਹਿਮਾਚਲ ਦਾ ਬੈਰੀਗੇਟ ਆ ਗਿਆ। ਹਾਂਜੀ। ਹਾਂ। ਕਟਾਣੀ ਪੈਣੀ ਪਰਚੀ, ਫੇਰ ਲੰਘਣ ਜਾਣਾ ਕਹਿੰਦੇ, ਫੇਰ ਦੇਣਾ ਲੰਘਣ।
ਇਹਦਾ ਬੜਾ ਟੈਂਪਲ ਜਿਹਾ ਬਣਾਇਆ ਹੋਇਆ।
ਲੋ ਜੀ, ਕਹਿੰਦੇ ਪਰਚੀ ਮਿਲ ਗਈ ਆ ਤੇ ਹੀ ਸਾਂਭ ਕੇ ਰੱਖੋ।
ਬਾਰਡਰ ਆ ਗਿਆ ਹਿਮਾਚਲ ਦਾ।
ਹਾਂਜੀ।
ਬਾਰਡਰ ਆ ਗਿਆ।
ਹਿਮਾਚਲ ਆ ਗਿਆ।
ਆ ਲੋ ਮੰਮੀ ਜੀ।
ਬਾਰਡਰ ਆ।
ਬਾਰਡਰ ਆ।
ਹਿਮਾਚਲ ਦੇ ਬਾਰਡਰ ਦੀ ਪਰਚੀ ਹੈ।
ਅੱਛਾ, ਠੀਕ ਹੈ।
ਅੱਛਾ।
ਉਹ ਜੀ,
ਇਹ ਪਰਚੀ ਬੋਲਦੀ ਹੈਗੀ।
ਇੱਧਰ ਸੜਕ ਬਣਦੀ ਆ।
ਇੱਧਰ ਤਾਂ ਪੱਥਰ ਹੀ ਪੱਥਰ।
ਹਾਂ, ਨਹੀਂ ਵਧਾਉਂਦੇ ਆ ਨਾ ਸੜਕ, ਲੱਗਦਾ ਵਧਾਉਂਦੇ ਆ।
ਅੱਛਾ।
ਏਰੀਆ ਦਿੰਦਾ ਨਾ, ਹਲੇ ਧੁੰਦ ਪਈ ਕਰਕੇ ਥੋੜਾ ਉਹ ਆ। ਪਹਾੜਾਂ ਦੇ ਵਿੱਚ ਦੇ ਵਿੱਚ ਅਸੀਂ ਜਾਂਦੇ ਹੋਏ। ਹੈਂ। ਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਨੰਗਲ ਤੇ ਹੁਣ ਬਸ ਗੁਰਦੁਆਰਾ ਸਾਹਿਬ ਪਹੁੰਚਣਾ ਹੈ ਅਸੀਂ। ਤੇ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਨਾ ਮੰਮੀ। ਹਾਂ, ਦਰਖਤ ਜਿਹੇ ਸੋਹਣੇ ਲੱਗਦੇ ਆ।
ਉਹਨਾਂ ਨੂੰ ਫੋਨ ਕੀਤਾ ਕਰੋ ਆਏ ਮੁੰਡੇ ਰਾਤ ਨੂੰ ਇਧਰ ਚੱਲਣਾ ਗੱਡੀ ਨੀਲਾ ਮੁੰਡਾ ਵੀ।
ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ ਤੇ ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ।
ਮੌਂਕੀ
ਇੱਥੇ ਮੌਂਕੀ ਬਹੁਤ ਹੁੰਦੇ ਆ।
ਆਹ ਦੇਖ ਕਿੱਦਾਂ ਬੈਠੇ ਆ।
ਹਾਂ, ਆ ਦੇਖ, ਹੁਣ ਪਹੁੰਚ ਗਏ ਹਾਂ ਅਸੀਂ।
ਆਹ ਦੇ ਹੁਣ ਬਾਬੇ ਹੱਥ ਘੰਟੇ 'ਚ ਪਹੁੰਚ ਗਏ ਆ।
ਹਾਂਜੀ, ਘੰਟੇ 'ਚ।
ਦਰਸ਼ਨ ਨੂੰ ਇੱਕ ਘੰਟਾ ਲੱਗਾ।
ਹਾਂਜੀ, ਪੂਰੇ ਪੂਰੇ ਟਾਈਮ 'ਤੇ ਘੰਟੇ 'ਚ ਪਹੁੰਚ ਗਏ ਅਸੀਂ।
3 ਵਜੇ, 3 ਵਜੇ।
ਹਾਂਜੀ।
3 ਵਜੇ ਗਏ ਤੂੰ?
2 ਵਜੇ ਅਸੀਂ ਤੁਰੇ ਸੀਗੇ।
ਇੱਕ ਘੰਟੇ 'ਚ ਲੰਗਰ।
ਹਾਂਜੀ। ਹੁਣ ਅਸੀਂ ਕਰਾਵਾਂਗੇ ਤੁਹਾਨੂੰ ਦਰਸ਼ਨ ਅੰਦਰ ਜਾ ਕੇ, ਤੇ ਡੈਡੀ ਜੀ ਲੈਣ ਗਏ ਪ੍ਰਸ਼ਾਦ। ਤੇ ਇੱਧਰ ਠੰਡ ਜ਼ਿਆਦੇ ਆ।
ਬਹੁਤ ਜ਼ਿਆਦਾ ਹਵਾ ਪੈਂਦੀ ਨਾ, ਇੱਕ ਆਹ ਦਰਿਆ ਆ।
ਹਾਂ, ਉੱਚੀ ਥਾਂ ਕਰਕੇ ਨਾ ਥੋੜ੍ਹੀ ਹਵਾ ਪੈਂਦੀ, ਦਰਿਆ ਵੀ ਨੇੜੇ ਆ।
ਹਾਂਜੀ।
ਉਹਦੇ ਕਰਕੇ ਵੀ ਆ।
ਤੇ ਦਿਖਾਲਦੇ ਆ।
ਹਾਂਜੀ ਹਾਂਜੀ। ਲਓ ਜੀ, ਡੈਡੀ ਜੀ ਆ ਗਏ ਤੇ ਹੁਣ ਅਸੀਂ ਮੱਥਾ ਟੇਕਾਂਗੇ।
ਅਮਰੀ ਕਰੋ।
ਸੱਚੇ ਪਾਤਸ਼ਾਹ।
ਸ਼੍ਰੀ waheguru ਤੂੰ ਹੀ ਤੂੰ।
ਇਹ ਦਰਿਆ ਸਤਲੁਜ ਦਰਿਆ ਹੈ, ਇਹ ਗੁਰਦੁਆਰਾ ਸਾਹਿਬ ਦੇ ਐਨ ਨਾਲ ਹੀ ਵਗਦਾ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਲੱਗ ਰਿਹਾ ਆ। ਲੋ ਜੀ, ਮੌਂਕੀ ਵੀ ਇੱਥੇ ਹੈਗੇ, ਲੜਨ ਲੱਗੇ ਹੋਏ ਸੀਗੇ। ਲੋ ਦੇਖੋ ਅੱਗੇ ਉਹ ਦੇਖੋ ਕਿੱਦਾਂ ਲੜਦੇ ਆ। ਇੱਧਰ ਫੋਟੋਆਂ ਕਰਾਈ ਜਾ ਰਹੀਆਂ ਆ। ਅੱਗੇ ਅੱਗੇ ਵੀ ਮੰਮੀ ਇੱਦਾਂ ਆਏ ਸੀ ਨਾ, ਉਦੋਂ ਨਾ ਇੱਥੇ ਹੀ ਸੀਗਾ, ਇੱਥੇ ਖੜੀ ਸੀਗੀ ਮੈਂ।
ਹਾਂਜੀ, ਮੌਂਕੀ ਜਿਹੜੇ
ਮੌਂਕੀ ਉਦੋਂ ਕੁਛ ਜ਼ਿਆਦਾ ਹੁੰਦੇ ਸੀਗੇ।
ਬਨਾਨਾ ਸੀਗਾ, ਤੇਰੇ ਹੱਥ ਚੋਂ ਖੋਹਦਾ ਸੀਗਾ, ਕਹਿੰਦਾ ਮੈਨੂੰ ਦਵੋ।
ਹਾਂ ਹਾਂ, ਮੈਂ ਡਰ ਗਈ, ਘੇਰਾ ਪਾ ਲਿਆ ਸਾਰਿਆਂ ਨੇ।
ਹਾਂ।
ਬਾਅਦ 'ਚ ਇੱਥੇ ਬਹਿ ਕੇ ਮੈਨੂੰ ਚੜਾਉਣ ਲੱਗਾ ਖਾ ਕੇ।
ਹਾਂਜੀ, ਦੇਖ ਸਕਦੇ ਕਾਫੀ ਵੱਡਾ ਆ ਗੁਰਦੁਆਰਾ ਸਾਹਿਬ।
ਹਾਂਜੀ। ਹਾਂਜੀ, ਗੁਰਦੁਆਰਾ ਬਹੁਤ ਵੱਡਾ ਆ।
ਹਾਂਜੀ, ਨਿਸ਼ਾਨ ਸਾਹਿਬ।
ਹਾਂਜੀ, ਐਨ ਸ਼ਾਂਤਮਈ ਆ।
ਹਾਂਜੀ, ਇੱਧਰ ਨੂੰ ਦਰਿਆ ਪੈਂਦਾ ਕਾਫੀ ਵੱਡਾ।
ਹਾਂਜੀ। ਹਾਂਜੀ, ਸਤਲੁਜ, ਇਹ ਸਤਲੁਜ ਦਰਿਆ ਆ।
ਹਾਂਜੀ,
ਹਾਂਜੀ। ਦੇ ਕਾਫੀ ਵੱਡਾ।
ਕਾਫੀ ਵੱਡਾ ਹੈ। ਤੇ ਦੂਜੇ ਪਾਰ ਵੀ ਹਨਾ ਲੋਕ ਰਹਿੰਦੇ ਆ।
ਹੂੰ।
ਕਾਫੀ ਵਧੀਆ, ਸ਼ਾਨਦਾਰ ਹੈ, ਸ਼ਾਂਤੀ ਮਿਲਦੀ ਹੈ ਇੱਥੇ ਆ ਕੇ।
ਹਲੇ ਹਲੇ ਜਿੱਦਾਂ ਕਿ ਧੁੰਦ ਜੀ ਨਾ ਪਈ ਹੋ, ਤਾਂ ਥੋੜ੍ਹਾ ਜ਼ਿਆਦਾ ਦਿਸਦਾ ਨਹੀਂ ਹੈਗਾ ਸਾਫ਼।
ਹਾਂ, ਅਤੇ ਕਬੂਤਰ ਵੀ ਠੰਡ ਤੋਂ ਕਿੱਦਾਂ ਬੈਠਾ ਆ, ਨਜ਼ਾਰੇ ਲੈਂਦਾ ਹੋਇਆ ਵੀ।
ਬਹੁਤ ਸੋਹਣਾ ਆ। ਹਾਂ, ਕਬੂਤਰ ਵੀ ਬੈਠੇ ਆ। waheguru ji ਕਾ ਖਾਲਸਾ, waheguru ਜੀ ਕੀ ਫਤਿਹ। ਜਿਹੜੇ ਤੁਸੀਂ ਗੁਰਦੁਆਰੇ ਦੇ ਦਰਸ਼ਨ ਕਰਕੇ ਹਟੇ ਹੋ, ਇੱਥੇ ਗੁਰੂ ਗੋਬਿੰਦ ਸਿੰਘ ਜੀ ਰਾਜਾ ਰਤਨ ਰਾਏ ਦੇ ਬੇਨਤੀ ਕੀਤੇ ਤੇ ਇੱਥੇ ਆਏ ਸੀ ਤੇ ਉਹਨਾਂ ਨੇ ਇੱਥੇ ਚੌਂਕੜਾ ਲਾ ਕੇ ਤੇ ਚੌਪਈ ਸਾਹਿਬ ਦਾ ਪਾਠ ਉਚਾਰਨ ਕੀਤਾ ਸੀ। ਇਸ ਗੁਰਦੁਆਰੇ ਦਾ ਇਹੀ ਇਤਿਹਾਸ ਹੈ ਤੇ ਤੁਹਾਨੂੰ ਕਿਹੋ ਜਿਹਾ ਦਰਸ਼ਨ ਕਰਕੇ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸੋ।
ਹਾਂਜੀ, ਹੁਣ ਅਸੀਂ ਗੁਰੂ ਲੰਗਰ ਹਾਲ 'ਚ ਚੱਲੇ ਹਾਂ ਤੇ ਲੰਗਰ ਛਕਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਲੰਗਰ ਹਾਲ ਕਿਹੋ ਜਿਹਾ ਹੈ ਇੱਥੇ ਦਾ। ਲੋ ਜੀ, ਹੁਣ ਅਸੀਂ ਲੰਗਰ ਛਕ ਰਹੇ ਹਾਂ ਤੇ ਲੰਗਰ ਹਾਲ ਬਾਕੀ ਸੰਗਤਾਂ ਵੀ ਬਹੁਤ ਆਉਂਦੀਆਂ ਆ ਮੱਥਾ ਟੇਕਣ ਵਾਸਤੇ ਤੇ ਹੁਣ ਲੰਗਰ ਛਕਦੇ ਹਾਂ ਅਸੀਂ।
ਸਕਦੇ ਆ ਤੇ ਚੰਡੋਲ।
ਦੇਖ ਸਕਦੇ ਆ।
ਚੰਡੋਲ ਲੱਗਿਆ ਹੋਇਆ ਆ।
ਹਾਂਜੀ, ਇੱਥੇ
ਤੇ ਮੇਲਾ ਲੱਗਾ ਕਹਿੰਦੇ ਲੱਗਦਾ।
ਹਾਂਜੀ, ਅਸੀਂ ਸੜਕ ਤੋਂ ਦੇਖ ਲਿਆ ਸੀ ਕਿ ਜ਼ਰੂਰ ਬਣਾਣੀ ਆ ਅਸੀਂ ਵੀ ਵੀਡੀਓ।
ਹਾਂਜੀ, ਚੰਡੋਲ ਦਿਖਾਣਾ
ਪਰ ਚੰਡੋਲ ਕੁੜੀ ਕਹਿੰਦੀ ਝੂਟਣਾ, ਪਰ ਠੰਡ ਜ਼ਿਆਦਾ ਸੀ, ਅਸੀਂ ਕਿਹਾ ਨਹੀਂ।
ਓਏ ਨਹੀਂ, ਮੈਂ ਝੂਟਣਾ। ਲੋ ਜੀ, ਹੁਣ ਅਸੀਂ ਅਨੰਦਪੁਰ ਸਾਹਿਬ ਚੱਲੇ ਆ ਤੇ ਇਹ ਹੈਗਾ ਦਰਿਆ ਤੇ ਪੁਲ ਬਣਿਆ ਹੋਇਆ।
ਦਰਿਆ ਦਾ ਬੰਨ।
ਹਾਂਜੀ, ਬੰਨ ਆ, ਦਰਿਆ ਦਾ ਬੰਨ ਕਹਿੰਦੇ ਆ। ਤੇ ਹੁਣ ਅਸੀਂ ਜਾ ਰਹੇ ਆ।
ਉਧਰੋਂ ਨਵਾਂ ਬਾਈਪਾਸ ਬਣ ਗਿਆ।
ਉਧਰੋਂ ਬਾਈਪਾਸ ਆ, ਸੜਕ ਉਧਰ ਵੀ ਜਾਂਦੀ ਹੋਈ ਤੇ ਇੱਧਰ ਰਸ਼ ਆ ਨਾ।
ਹਮ,
ਹੌਲੀ ਹੌਲੀ ਜਾਂਦੇ ਆ। ਹਾਂਜੀ, ਕਹਿੰਦੇ ਸਾਨੂੰ ਟ੍ਰੇਨ ਮਿਲ ਗਈ, ਕੱਪੜੇ ਵੀ ਸੁੱਕਣੇ ਪਾਏ ਹੋਏ ਟ੍ਰੇਨ ਦੇ। ਚੈੱਕ ਕਰੋ ਜੀ, ਟ੍ਰੇਨ ਖੜੀ ਆ ਪਟਰੀ ਤੇ।
ਦੇਖਦੇ ਸੜਕ ਲੱਗੀ।
ਇਹ ਕਿੱਧਰੋਂ ਆ ਗਏ ਅਸੀਂ? ਇੱਕ ਹੋਰ ਟ੍ਰੇਨ ਖੜੀ ਆ ਮੰਮੀ ਜੀ।
ਉਹ ਜਾਂਦੀ ਹੋਣੀ ਹੈ।
ਹਾਂ।
ਤੇ ਡੱਬੇ ਜਿਹੇ ਹੀ ਆ ਖੜੇ।
ਹਾਂ, ਇੱਦਾਂ ਹੀ ਖੜੇ ਆ ਨਾ।
ਆਹੋ, ਨਹੀਂ ਆ।
ਹਾਂ।
ਕਿੱਧਰ ਆ ਗਿਆ? ਉੱਥੋਂ ਮੁੜਨਾ ਹੋਣਾ।
ਕਿੱਧਰ ਜਾਣਾ ਸੀ ਅਸੀਂ?
ਭੁੱਲ ਗਏ ਬਸ।
ਪਤਾ ਨਹੀਂ ਕਿਹੜੀ ਰੋਡ ਤੇ ਆ ਗਏ ਡੈਡੀ ਜੀ।
ਬੰਦ ਹੋ ਗਿਆ ਇੱਥੋਂ।
ਹੂੰ।
ਰਸਤਾ ਇੱਥੋਂ ਮੁੜ
ਪੁੱਛ ਲਓ ਕਿਸੇ ਨੂੰ।
ਕਿਸੇ ਨੂੰ ਪੁੱਛੋ ਤਾਂ ਨਹੀਂ। ਕਾਫੀ ਚਿਰ ਬਾਅਦ ਆਏ ਹਾਂ ਅਸੀਂ, ਇਸ ਲਈ
ਮੈਂ ਹਾਂ,
ਗਿਆ। ਬਾਈਪਾਸ ਬਣ ਗਿਆ ਨਾ।
ਹੋ ਗਿਆ। ਚਲੋ ਹੁਣ ਬੈਕ ਮੋੜਦੇ ਆ ਗੱਡੀ।
ਪਤਾ ਨਹੀਂ ਬਾਈਪਾਸ ਤੇ ਜਾਣਾ ਪੈਣਾ।
ਹਾਂ, ਲਓ ਜੀ, ਫੇਰ ਵਾਪਸ ਚੱਲੇ ਆ, ਫੇਰ ਟ੍ਰੇਨ ਦਿਸੂਗੀ ਸਾਨੂੰ। ਹਾਂਜੀ।
ਕੋਈ ਏਦਾਂ ਹੈ ਆਲ ਬੰਦਾ ਵੀ ਨਹੀਂ ਕੋਈ ਉਹ ਆ ਖੜਾ ਤੇ ਵਿਚਾਰਾ
ਆਹੋ ਨਾ, ਕਿੰਨਾ ਸੁਨਸਾਨ ਜਿਹਾ ਰੋਡ।
ਜੰਗਲ ਚ ਜੇ।
ਹਾਂ ਹਾਂ ਹਾਂ।
ਇਹ ਕੋਈ ਨਵਾਂ ਹੀ ਏਰੀਆ ਬਣ ਗਿਆ।
ਡੈਡੀ ਜੀ ਸਾਨੂੰ ਘੁਮਾਉਂਦੇ ਪਏ ਆ।
ਜੰਗਲ ਜੰਗਲ ਪਤਾ ਚਲਾ ਹੈ।
ਹਾਂ ਹਾਂਜੀ, ਕਹਿੰਦੇ ਤੁਸੀਂ ਵੀ ਘੁੰਮੋ।
ਜੰਗਲ
ਦੇਖ ਸਕਦੇ ਹੋ ਪਾਣੀ ਵਗ ਰਿਹਾ ਹੈ ਦਰਿਆ ਦਾ, ਨਾਲ ਸੜਕ ਜਾਂਦੀ ਹੋਈ। ਅਸੀਂ ਜਾ ਰਹੇ ਹਾਂ ਹੁਣ ਅਨੰਦਪੁਰ ਸਾਹਿਬ ਵੱਲ ਤੇ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ ਆ। ਲੋ ਜੀ, ਦੇਖੋ ਕਿੰਨੇ ਆਨੰਦ ਨਾਲ ਖਾ ਰਿਹਾ ਆ।
ਦੂਜੀ ਤਰ੍ਹਾਂ।
ਲੋ ਜੀ, ਹੁਣ ਅਸੀਂ ਗੁਰਦੁਆਰਾ ਗੁਰੂ ਕੇ ਲਾਹੌਰ ਪਹੁੰਚ ਗਏ ਆ ਤੇ ਹੁਣ ਇੱਥੇ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਚਲੋ।
ਦੇਖ ਸਕਦੇ ਹੋ ਐਨ ਪਹਾੜੀਆਂ ਦੇ ਐਨ ਗੱਭੇ ਇਹ ਗੁਰਦੁਆਰਾ ਬਣਿਆ ਹੋਇਆ ਤੇ ਦੇਖ ਸਕਦੇ ਹੋ ਤੁਸੀਂ ਸਾਰੇ ਜਾਣੇ ਕਿੰਨਾ ਸ਼ਾਂਤਮਈ ਆ। ਸਾਰਾ ਏਰੀਆ ਦੇਖ ਸਕਦੇ ਹੋ ਤੁਸੀਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜਿਹੜੇ ਤੁਸੀਂ ਗੁਰਦੁਆਰੇ ਦੇ ਦਰਸ਼ਨ ਕਰਕੇ ਹਟੇ ਹੋ, ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਆਨੰਦ ਕਾਰਜ ਹੋਏ ਸੀ ਤੇ ਤੁਹਾਨੂੰ ਇੱਥੇ ਦੇ ਦਰਸ਼ਨ ਕਰਕੇ ਕਿਹੋ ਜਿਹਾ ਲੱਗਾ ਜ਼ਰੂਰ ਕਮੈਂਟ ਕਰਕੇ ਦੱਸਿਓ। Waheguru ਜੀ, ਜਿਹੜੇ ਤੁਸੀਂ ਹੁਣ ਦਰਸ਼ਨ ਕਰ ਰਹੇ ਆ, ਕਹਿੰਦੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਪੌੜ ਮਾਰ ਕੇ ਇੱਥੇ ਪਾਣੀ ਕੱਢਿਆ ਸੀ ਤੇ ਇਸ ਗੁਰਦੁਆਰੇ ਦਾ ਨਾਮ ਹੈਗਾ ਆ ਪੌੜ ਸਾਹਿਬ ਤੇ ਤੁਸੀਂ ਵੀ ਜ਼ਰੂਰ ਦਰਸ਼ਨ ਕਰੋ। Waheguru. ਹਾਂਜੀ ਸੰਗਤ ਜੀ, ਹੁਣ ਅਸੀਂ ਪਹੁੰਚ ਗਏ ਗੁਰਦੁਆਰਾ ਤ੍ਰਿਵੇਣੀ ਸਾਹਿਬ ਤੇ ਹੁਣ ਇੱਥੇ ਦੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਸਾਰਿਆਂ ਨੂੰ।
ਤੁਧ ਭਾਵਨ ਲਥੇ ਤੇਰੇ ਭਗਤ ਸੰਗ। ਹੋਰ ਕੇਤੇ ਤੁਧਨੋ ਗਾਵਨ ਸੇ ਮੈਂ ਚਿਤ ਨ ਆਵਨ ਨਾਨਕ ਕਿਆ।
ਇੱਧਰ ਹਰਤਿੰਦਰ ਜਲ ਛਕਾਉਂਦੀ ਹੋਈ। Waheguru waheguru.
ਲੋ ਜੀ, ਹੁਣ ਅਸੀਂ ਚੱਲੇ ਹਾਂ ਅਨੰਦਪੁਰ ਸਾਹਿਬ ਤੇ ਇੱਧਰ ਸੰਗਤਾਂ ਵੀ ਆਉਂਦੀਆਂ ਹੋਈਆਂ ਤੇ ਹੁਣ ਅਸੀਂ ਅਨੰਦਪੁਰ ਸਾਹਿਬ ਚੱਲੇ ਹਾਂ ਤੇ ਹੁਣ ਉੱਥੇ ਅਸੀਂ ਰਾਤ ਬਤੀਤ ਕਰਾਂਗੇ, ਆਪਣਾ ਨਵਾਂ ਸਾਲ ਉੱਥੇ ਮਨਾਵਾਂਗੇ। ਹਾਂਜੀ ਹਾਂਜੀ, ਟਾਈਮ ਵੀ ਦੱਸ ਦਿੰਦੇ ਹਾਂ, ਇਹ ਹੋ ਗਿਆ 5:45। ਹਾਂਜੀ, ਚਲੋ ਹੁਣ ਅਨੰਦਪੁਰ ਸਾਹਿਬ ਦਾ ਸਫ਼ਰ ਹੁਣ ਸ਼ੁਰੂ ਹੋ ਗਿਆ ਸਾਡਾ।
Waheguru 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 waheguru.
ਹਾਂਜੀ, ਹੁਣ ਅਸੀਂ ਅਨੰਦਪੁਰ ਸਾਹਿਬ ਆ ਗਏ ਹਾਂ ਤੇ ਹੁਣ ਅਸੀਂ ਸਰਾਂ 'ਚ ਆ ਤੇ ਡੈਡੀ ਜੀ ਲਾਈਨ 'ਚ ਖੜ੍ਹੇ ਪਏ ਆ ਤੇ ਕਮਰਾ ਬੁੱਕ ਕਰਾਉਂਦੇ ਪਏ ਆ ਤੇ ਫਿਰ ਅਸੀਂ ਮੱਥਾ ਟੇਕਣ ਜਾਣਾ ਹੈ।
ਪਹਿਲਾਂ ਕਮਰੇ ਬਿਸਤਰੇ ਰੱਖਾਂਗੇ,
ਹਾਂਜੀ, ਹਾਂ, ਪਹਿਲਾਂ ਬਿਸਤਰੇ ਰੱਖਾਂਗੇ ਗੱਡੀ 'ਚੋਂ, ਫਿਰ ਚਲਾਂਗੇ ਅਸੀਂ।
ਗੱਡੀ 'ਚ ਕੱਢਾਂਗੇ।
ਦੇਖ ਸਕਦੇ ਹੋ ਤਖਤ ਸਾਹਿਬ ਰਾਤ ਨੂੰ ਕਿੰਨਾ ਸੋਹਣਾ ਲੱਗਦਾ ਆ।
ਪਹਿਲੇ ਦੇਗ ਦੂਗ ਲਾ ਲੈਂਦੇ ਨਾ ਬੰਦੇ ਨੂੰ ਦਰ ਤੇ ਮਾੜਾ ਜਿਹਾ ਉਹ ਤਾਂ ਹੋ ਲੈਂਦੋ।
ਲੋ ਜੀ, ਹੁਣ ਅਸੀਂ ਦਰਸ਼ਨ ਕਰ ਲਏ ਆ ਤੇ ਹੁਣ ਅਸੀਂ ਸਵੇਰ ਨੂੰ ਫਿਰ ਵਾਪਸ ਦਰਸ਼ਨ ਕਰਾਂਗੇ ਤੇ ਹੁਣ ਅਸੀਂ ਵਾਪਸ ਚੱਲਦੇ ਹਾਂ। ਹੁਣ ਅਸੀਂ ਲੰਗਰ ਛਕਾਂਗੇ। ਮੈਂ ਤਾਂ ਲਿਆ ਨਹੀਂ ਵੀ ਮੰਮੀ ਪ੍ਰਸ਼ਾਦ ਆ, ਲਿਆਓ ਜੀ, ਲਿਆਓ ਜੀ। ਹੁਣ ਛਕਦੇ ਆ ਪ੍ਰਸ਼ਾਦ ਤੇ ਨਾਲੇ ਥੱਲੇ ਜਾ ਕੇ ਪ੍ਰਸ਼ਾਦਾ ਛਕਦੇ ਹਾਂ। ਅਸੀਂ ਲੰਗਰ ਹਾਲ ਵੱਲ ਚੱਲੇ ਹਾਂ ਲੰਗਰ ਛਕਣ ਵਾਸਤੇ। ਚਲੋ। ਲੋ ਜੀ, ਮੰਮੀ ਜੀ ਹੁਣ ਚਾਹ ਦਾ ਲੰਗਰ ਛਕਦੇ ਹੋਏ ਤੇ ਇੱਧਰ ਡੈਡੀ ਜੀ ਬੈਠੇ ਆ, ਡੈਡੀ ਜੀ ਕੋਲ ਹੀ ਨਹੀਂ ਆਏ। ਚਲੋ ਹੁਣ ਲੰਗਰ ਛਕਦੇ ਆ ਚਾਹ ਦਾ। ਤੇ ਦੇਖੋ ਜੀ, ਸੰਗਤ ਕਿੰਨੀ ਆਉਂਦੀ ਹੈ ਅਨੰਦਪੁਰ ਸਾਹਿਬ, ਦੇਖ ਸਕਦੇ ਹੋ। ਹੁਣ ਅਸੀਂ ਗੱਡੀ ਲਾਣੀ ਪਾਰਕਿੰਗ ਤੇ, ਤੇ ਹੁਣ ਅਸੀਂ ਚੱਲੇ ਹਾਂ ਨਾਲ ਡੈਡੀ ਜੀ ਦੇ। ਡੈਡੀ ਜੀ ਕਹਿੰਦੇ ਨਾਲ ਚੱਲੋ, ਮੈਂ ਕਿਹਾ ਚਲੋ ਫਿਰ ਚੱਲਦੇ ਹਾਂ। ਸਮਾਨ ਕੱਢ ਲਿਆ ਆ ਤੇ ਸੰਗਤ ਵੀ ਬਾਹਰ ਆਉਂਦੀ ਆ। ਤੇ ਚਲੋ ਡੈਡੀ ਜੀ ਚਲੀਏ। ਲੋ ਜੀ, ਹੁਣ ਕਹਿੰਦੇ ਅਸੀਂ ਬਾਜ਼ਾਰ 'ਚ ਆ ਗਏ ਹਾਂ। ਡੈਡੀ ਜੀ ਨੂੰ ਅਸੀਂ ਛੱਡ ਕੇ ਅਸੀਂ ਹੁਣ ਦੇਖ ਰਹੇ ਹਾਂ ਕੀ ਲੈਣਾ ਆ ਕੀ ਨਹੀਂ। ਦੇਖੋ ਗੋਲ ਗੱਪੇ, ਗੋਲ ਗੱਪੇ ਕਹਿੰਦੇ ਰਸ਼ ਪੈ ਗਿਆ ਆ ਕਹਿੰਦੇ। ਹਾਂਜੀ, ਹੁਣ ਅਸੀਂ ਬਾਜ਼ਾਰ ਘੁੰਮਦੇ ਹੋਏ, ਪਾਣੀ ਦੀ ਬੋਤਲ ਕਹਿੰਦੇ ਹੈ ਨਹੀਂ ਸੀ, ਲੈ ਲਓ।
ਆਹ ਦਵਾਈ ਵੀ ਖਾਣੀ ਆ।
ਹਾਂਜੀ, ਚਲੋ ਹੁਣ ਦੇਖਦੇ ਆ ਬਾਜ਼ਾਰ। ਅਸੀਂ ਡੈਡੀ ਜੀ ਨੂੰ ਕਹਾ ਤਾਂ ਕਮਰੇ 'ਚ ਜਾਓ। ਹਾਂਜੀ,
ਮੈਂ ਤਾਂ ਥੱਕ ਗਏ ਹੋ।
ਹਾਂ ਥੱਕ ਗਏ ਸੀ, ਸਫ਼ਰ ਕਾਫੀ ਰਿਹਾ ਨਾ ਸਾਡਾ ਅੱਜ।
ਇੱਧਰ ਦੇਖੀਏ।
ਹਾਂਜੀ, ਆ ਜਾਓ, ਹੁਣ ਇੱਧਰ ਵੀ ਦੇਖਦੇ ਹਾਂ ਕੁਛ ਨਾ ਕੁਛ।
ਗੱਡੀਆਂ ਜਿਹੀਆਂ।
ਆਹੋ। ਲੋ ਜੀ, ਕਹਿੰਦੇ ਮਰੂੰਡਾ ਲੈਣਾ ਆ, ਹੁਣ ਪਿੱਛੇ ਜਾ ਰਹੇ ਆ ਤੇ ਕਹਿੰਦੇ ਲਵਾਂਗੇ।
ਮੈਂ ਕਿਹਾ ਫਿਰ ਕੱਲ ਜਾਣਾ ਬੱਸ ਗੱਡੀ 'ਚ ਬਹਿ ਕੇ ਖਾਵਾਂਗੇ।
ਹਾਂਜੀ।
ਲੋ ਜੀ, ਲੋ ਜੀ, ਮੰਮੀ ਜੀ ਦੀ ਯਾਦਾਂ ਤਾਜ਼ੀਆਂ ਹੋ ਗਈਆਂ ਸੰਤਰੇ ਦੀ ਗੋਲੀ ਦੇਖ ਕੇ।
ਅੱਗੇ ਸਾਡੀ ਵੱਲ ਅੱਗੇ ਸਾਡੀ ਵੱਲ ਇੱਦਾਂ ਦੀਆਂ ਸੀ, ਇਹੀ ਟੌਫੀਆਂ ਸੀ।
ਹੂੰ।
ਵਧੀਆ ਗੋਲੀ ਆ, ਟੌਫੀਆਂ ਨਾਲੋਂ ਵਧੀਆ ਗੋਲੀ ਸੰਤਰੇ।
ਹਾਂ ਹਾਂ। ਹੂੰ ਹੂੰ।
ਉਹ ਪਤਾ ਨੀ ਕਿੰਨੇ ਦਾ ਪੈਂਦਾ। ਆਹ ਤਾਂ ਬਹੁਤ ਦੂਰ ਆ ਗਏ।
ਅਸੀਂ ਤਾਂ ਲੱਗਦਾ ਬਾਹਰ ਹੀ ਨਿਕਲ ਗਏ ਬਾਜ਼ਾਰ ਚੋਂ ਹੀ।
ਆਹ ਤਾਂ ਰੋਡ ਪਰੇ ਪਹੁੰਚ ਗਏ।
ਹਾਂ, ਸਾਰਾ ਬਾਜ਼ਾਰ ਘੁੰਮ ਲਿਆ ਸੀ।
ਨਿੱਕੀਆਂ ਨਿੱਕੀਆਂ ਚੀਜ਼ਾਂ ਖਰੀਦੀ ਜਾਂਦੇ।
ਹਾਂ, ਇਹਦਾ ਅੰਕਲ ਗੱਲਾਂ ਕਰਦੇ। ਇੱਧਰ ਵੀ ਦੇਖ ਲਓ ਕੁਛ ਦੇਖਣਾ
ਕਿੱਥੇ ਹੋ ਜੀ?
ਹੈ।
ਹੁਣ ਕਿਆ ਲੈਣਾ ਆ?
ਦੇਖ ਲੈਂਦੇ ਆ ਕੁਛ। ਮੰਮੀ ਕਹਿੰਦੇ ਆ ਦੇਖੋ ਕਿੰਨਾ ਪੁਰਾਣਾ ਆ, ਦਿਖਾਉਂਗੀ।
ਹਾਂ, ਅੱਗੇ ਕਾਰਡ ਚੱਲਦੇ ਇੱਥੇ ਪੈਂਦੀ ਹੁੰਦੀ ਸੀਗੀ।
ਅੱਗੇ ਗਾਣੇ ਏਦਾਂ ਸੁਣਦੇ ਹੁੰਦੇ ਸੀ ਇਹਦੇ ਵਿੱਚ। ਆਹ ਚਲਾਉਣ ਚੱਲਦੇ ਸੀ ਗਾਣੇ, ਆਵਾਜ਼।
ਚੱਲ ਪਰ ਤੇ ਆਵਾਜ਼ ਆ ਗਾਣੇ ਆਵਾਜ਼ ਆਉਣ ਲੱਗ ਪੈਂਦੇ ਸੀ ਅੱਗੇ।
ਇਹ ਸਪੀਕਰ ਆ ਪੁਰਾਣਾ।
ਤੇ ਕਾਟ ਏਦਾਂ ਚੱਲਦੇ ਸੀ।
ਹਾਂ, ਇੱਦਾਂ ਚੱਲਦੇ ਸੀ।
ਆਹ ਚਰਖੇ ਪਏ ਆ।
ਹਾਂ, ਚਰਖੇ, ਕਿੰਨਾ ਕੁਛ ਪਿਆ ਆ। ਇੱਧਰ ਇੱਕ ਗੁੱਲਕ ਵੀ ਦਿਖਾਈਏ ਮੰਮੀ ਜੀ।
ਮੈਂ ਕਿਹਾ ਭਾਵੇਂ ਡੱਬਾ ਹੀ ਮੋਰੀ ਕਰ।
ਆਹੋ, ਆਹ ਦੇਖੋ ਗੁੱਲਕ ਆਹ ਤੇ ਵਾ ਪੈਸੇ ਪਾਉਣ ਨੂੰ, ਇੱਧਰ ਜਿੰਦਾ ਲਾਉਣ ਨੂੰ। ਲੋ ਜੀ, ਬਾਜ਼ਾਰ ਗਾ ਕੇ ਹੁਣ ਅਸੀਂ ਚੱਲੇ ਡੈਡੀ ਜੀ ਕੋਲ ਵਾਪਸ। ਹੁਣ ਦੁਕਾਨਾਂ ਵੀ ਬੰਦ ਹੋਣ ਲੱਗ ਪਿਆ ਤੇ ਸਮਾਨ ਸਾਰਾ ਮਿਲ ਗਿਆ ਜੋ ਜੋ ਸਾਨੂੰ ਛੋਟਾ ਛੋਟਾ ਮੋਟਾ ਮੋਟਾ ਚਾਹੀਦਾ ਸੀ।
ਹਾਂਜੀ, ਕੱਲ੍ਹ ਨੂੰ ਹੈਗਾ ਨਵਾਂ ਸਾਲ, ਹੁਣੇ 12 ਵਜੇ।
ਸੋ ਹਾਂਜੀ ਹਾਂਜੀ, 12 ਵਜੇ ਬਸ।
ਨਵਾਂ ਸਾਲ ਹੁਣ 9 ਵੱਜ ਚੁੱਕੇ ਆ।
ਹਾਂਜੀ, ਹਾਂ, ਬਸ ਫਿਰ ਤੁਹਾਨੂੰ ਦਿਖਾਵਾਂ ਵੀ ਕਿੱਦਾਂ ਰਹਿੰਦਾ ਅਨੰਦਪੁਰ ਸਾਹਿਬ ਦਾ ਅਨੰਦਪੁਰ ਸਾਹਿਬ।
ਹਾਂਜੀ, ਮਹਾਰਾਜ ਸਾਹਿਬ ਨੂੰ।
ਹਾਂਜੀ, ਕਿੱਦਾਂ ਜੈਕਾਰੇ ਲੱਗਦੇ ਆ। ਪਹਿਲਾਂ ਵੀ ਅਸੀਂ ਇੱਥੇ ਮਨਾਇਆ ਸੀ ਨਾ,
ਅਗਲੇ ਸਾਲ ਸਰਹੰਦ ਗਏ ਸੀਗੇ।
ਉਹ ਤੋਂ ਪਹਿਲਾਂ ਅਸੀਂ ਇੱਥੇ ਹੀ ਅਨੰਦਪੁਰ ਸਾਹਿਬ ਹੀ ਨਵਾਂ ਸਾਲ ਮਨਾਇਆ।
ਹਾਂ, ਫੇਰ ਸਰਹੰਦ, ਐਤਕੀ ਫੇਰ ਅਨੰਦਪੁਰ ਸਾਹਿਬ ਅਸੀਂ ਆਏ ਆ।
ਹਾਂਜੀ, ਕਿਉਂਕਿ ਆਨੰਦ ਇੱਥੇ ਹੀ ਆਉਂਦਾ ਹੈ।
ਹਾਂਜੀ।
ਕਿਉਂਕਿ ਅਨੰਦਪੁਰ ਸਾਹਿਬ ਹੀ ਆਨੰਦ ਆਉਂਦਾ ਹੈ, ਗੁਰੂਆਂ ਦੀ ਨਗਰੀ 'ਚ।
ਹਾਂਜੀ, ਨਾਲੇ ਦਰਸ਼ਨ ਕਰਾਂਗੇ ਬਾਬਿਆਂ ਦੇ, ਨਾਲੇ ਵਧੀਆ ਆਪਣਾ ਨਵਾਂ ਸਾਲ।
ਹਾਂਜੀ ਹਾਂਜੀ
ਮਹਾਰਾਜ ਸਭ ਨੂੰ ਤੰਦਰੁਸਤੀਆਂ, ਖੁਸ਼ੀਆਂ ਵਾਲਾ ਸਾਲ।
ਹਾਂਜੀ, ਸਭ ਨੂੰ ਖੁਸ਼ੀਆਂ ਭਰਾ ਰਵੇ, ਸਾਰਿਆਂ ਦਾ ਵਧੀਆ ਰਹੇ ਤੇ ਮਹਾਰਾਜ ਜੀ ਆਪਣੀ ਕਿਰਪਾ ਸਾਰਿਆਂ ਤੇ ਬਣਾਏ ਰੱਖੇ।
ਹਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ। ਉਹ ਇੱਧਰ ਜੂਸ ਵੀ ਆ, ਮੰਮੀ ਜੀ ਸੰਤਰੇ ਦੇਖਦੇ ਪਏ ਆ।
ਠੰਡ ਬਹੁਤ ਆ, ਮੈਂ ਦੇਖਦੀ ਹਾਂ ਵੀ ਐਪਲ ਅਮਰੂਦ ਹੋਵੇ ਮੈਂ ਲੈ ਲਵਾਂ।
ਹਾਂ ਹਾਂ, ਠੰਡ ਵੀ ਬਹੁਤ ਜ਼ਿਆਦਾ ਹੋਈ ਆ, ਬਟ ਅੱਗੇ ਨਾਲੋਂ ਘੱਟ ਆ, ਅੱਗੇ ਜ਼ਿਆਦਾ ਸੀਗੀ।
ਹਾਂ, ਅਗਲੇ ਸਾਲ ਬਹੁਤ ਸੀ।
ਹਾਂਜੀ ਹਾਂਜੀ।
ਹਾਂ।
ਲੋ ਜੀ, ਅਸੀਂ ਪਹੁੰਚ ਗਏ ਹਾਂ। ਹੁਣ ਡੈਡੀ ਜੀ ਬੁਲਾਉਂਦੇ ਹਾਂ। ਡੈਡੀ ਜੀ ਹਲੇ ਫੋਨ ਦੇਖਦੇ ਲੱਗਦੇ। ਖੁੱਲ੍ਹਾ ਹੀ ਆ, ਖੁੱਲ੍ਹਾ ਹੀ ਆ। ਡੈਡੀ ਜੀ, ਆ ਗਏ ਅਸੀਂ। ਹਾਂਜੀ। ਲੋ ਜੀ, ਹੁਣ ਅਸੀਂ ਸਾਰੇ ਜਣੇ ਬਹਿ ਗਏ ਆ ਤੇ ਹੁਣ ਅੱਜ ਦੇ ਸਫ਼ਰ ਬਾਰੇ ਗੱਲਾਂ ਕਰ ਰਹੇ ਆ। ਹੋਰ ਸਫ਼ਰ ਅੱਜ ਬਹੁਤ ਵਧੀਆ ਰਿਹਾ ਡੈਡੀ ਜੀ?
ਹਾਂਜੀ।
ਹਾਂਜੀ।
ਆਨੰਦ।
ਪੁਰਾਣਾ ਸਾਲ ਵਧੀਆ ਲੰਘ ਗਿਆ, ਹੁਣ ਨਵਾਂ ਪਰਮਾਤਮਾ ਵਧੀਆ ਚੜਾਵੇ ਸਾਰਿਆਂ ਦੇ।
ਹਾਂਜੀ। ਸਾਰਿਆਂ ਦੇ ਰੱਖੇ। ਹਾਂਜੀ, ਸਾਰਿਆਂ ਦੇ ਵਧੀਆ ਰੱਖੇ।
ਸਾਰੇ ਲਈ ਤੰਦਰੁਸਤੀ
ਹਾਂਜੀ।
12 ਮਹੀਨੇ ਵਧੀਆ
ਮਾਲਕਾ ਖੁਸ਼ੀਆਂ
ਹਾਂ।
ਲੰਘਣ।
ਖੇੜੇ ਦਿੰਦੇ ਆਵੇ।
ਹਾਂਜੀ ਹਾਂਜੀ।
ਹਾਂਜੀ, ਤੇ
ਹਾਂਜੀ।
ਅਸੀਂ ਅੱਜ ਸਫ਼ਰ ਸਾਡਾ ਦਰਸ਼ਨ ਮਹਾਰਾਜ ਬਾਬਿਆਂ ਦੇ ਹੋਏ, ਬਹੁਤ ਵਧੀਆ।
ਪਿਛਲੇ ਸਾਲ ਸਰਹੰਦ ਗਏ, ਫਤਿਹਗੜ੍ਹ ਸਾਹਿਬ, ਔਰ ਅਨੰਦਪੁਰ ਸਾਹਿਬ।
ਹਾਂਜੀ। ਹਾਂਜੀ, ਇਸ ਵਾਰ ਅਨੰਦਪੁਰ ਸਾਹਿਬ। ਹਾਂਜੀ।
ਉਦੋਂ ਪਿਛਲੇ ਸਾਲ ਵੀ ਇੱਥੇ ਸੀ, ਅਨੰਦਪੁਰ ਸਾਹਿਬ।
ਹਾਂਜੀ, ਇੱਥੇ ਹੀ ਸੀਗੇ। ਹਾਂਜੀ। ਸਾਨੂੰ ਆਨੰਦ ਹੀ ਇੱਥੇ ਆਉਂਦਾ ਅਨੰਦਪੁਰ ਸਾਹਿਬ ਆ ਕੇ, ਗੁਰੂਆਂ ਦੀ ਨਗਰੀ 'ਚ ਹੀ।
ਵਾਹ, ਨਾਲੇ ਆਸ਼ੀਰਵਾਦ ਮਿਲ ਜਾਂਦਾ ਮਹਾਰਾਜ।
ਹਾਂਜੀ। ਹਾਂਜੀ ਹਾਂਜੀ।
ਬਾਣੀ ਸੁਣੀ, ਬਹੁਤ ਵਧੀਆ ਲੱਗਾ ਹਨਾ, ਆਨੰਦ ਆ ਗਿਆ ਸੁਣ ਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਦਰਸ਼ਨ ਹੋਏ।
ਨੰਦਾਂ ਦੀ ਪੁਰੀ ਆ, ਨੰਦ ਹੀ ਨੰਦ।
ਹਾਂਜੀ ਹਾਂਜੀ।
ਨਾਲੇ ਸਾਨੂੰ ਅੱਜ ਇਹ
ਯੋਗਰਾਜ ਜੀ ਮਿਲੇ, ਉਹਨਾਂ ਨਾਲ ਵੀ ਮੁਲਾਕਾਤ ਹੋਈ ਸਾਡੀ ਅਤੇ ਉਹਨਾਂ ਨਾਲ ਤਸਵੀਰਾਂ ਖਿਚਾਈਆਂ ਅਤੇ ਉਹ ਵੀ ਆਏ ਹੋਏ ਸੀਗੇ ਦਰਸ਼ਨ ਕਰਨ ਲਈ ਮਹਾਰਾਜ ਜੀ ਦੇ।
ਹਾਂ,
ਮੱਥਾ ਟੇਕਣ।
ਹਾਂਜੀ ਹਾਂਜੀ।
ਵਧੀਆ ਲੱਗਾ ਨਾਲੇ ਉਹਨਾਂ ਨਾਲ ਵੀ ਮਿਲ ਕੇ ਹਨਾ।
ਹਾਂਜੀ ਹਾਂਜੀ। ਹਾਂਜੀ।
ਹਾਂ, ਚਲੋ ਰਜਨੀ ਫਿਲਮ 'ਚ ਰੋਲ ਕੀਤਾ ਸੀ ਨਾ।
ਹੂੰ। ਹਾਂਜੀ, ਰੋਲ ਕੀਤਾ ਸੀ ਰਾਜੇ ਦਾ।
ਹਾਂ, ਬਹੁਤ ਵਧੀਆ ਨਿਭਾਇਆ ਹੁੰਦਾ ਹਨਾ।
ਹਾਂਜੀ। ਹਾਂਜੀ, ਬਹੁਤ ਵਧੀਆ ਐਕਟਰ ਆ ਉਹ ਵੀ।
ਹਾਂ, ਉਹਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਜਿਹੀ ਹੋਈ ਆ।
ਹਾਂਜੀ। ਹਾਂਜੀ ਹਾਂਜੀ।
ਹਾਂ।
ਹਾਂਜੀ, ਹੁਣ ਅਸੀਂ ਬਲੌਗ ਇੱਥੇ ਹੀ ਸਮਾਪਤ ਕਰਦੇ ਹਾਂ ਅਤੇ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਾ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਲਾਈਕ ਕਰ ਦਿਓ ਅਤੇ ਸ਼ੇਅਰ ਕਰ ਦਿਓ ਅਤੇ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ, ਕਿਉਂਕਿ ਅੱਗੇ ਤੋਂ ਅੱਗੇ ਨਵੇਂ ਬਲੌਗਸ ਆ ਰਹੇ ਆ। ਅਗਲੇ ਬਲੌਗ ਤੇ ਮਿਲਦੇ ਹਾਂ, ਤਦ ਤੱਕ ਸਤਿ ਸ਼੍ਰੀ ਅਕਾਲ।